ਬਸੰਤ ਮਹੱਲਾ ਪੰਜਵਾਂ ਘਰ ਪਹਿਲਾ ਦੋ ਤੁਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਸੇਵੋ ਕਰ ਨਮਸਕਾਰ। ਆਜ ਹਮਾਰੈ ਮੰਗਲ ਚਾਰ, ਆਜ ਹਮਾਰੈ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਬਿੰਦ। ਆਜ ਹਮਾਰੈ ਗ੍ਰਹਿ ਬਸੰਤ, ਗੁਣ ਗਾਏ ਪ੍ਰਭ ਤੁਮ ਬੇਅੰਤ। ਰਹਾਉ। ਆਜ ਹਮਾਰੈ ਬਨੇ ਫਾਗ, ਪ੍ਰਭ ਸੰਗੀ ਮਿਲ ਖੇਲਣ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਮਨ ਤਨ ਮੌਲਿਓ ਅਤ ਅਨੂਪ, ਸੂਕੈ ਨਾਹੀ ਸ਼ਾਮ ਧੂਪ। ਸਗਲੀ ਰੂਤੀ ਹਰਿਆ ਹੋਏ, ਸਦ ਬਸੰਤ ਗੁਰ ਮਿਲੇ ਦੇਵ। ਬਿਰਖ ਜਮਿਓ ਹੈ ਪਾਰ ਜਾਤ, ਫੂਲ ਲੱਗੇ ਫਲ ਰਤਨ ਭਾਂਤ। ਤ੍ਰਿਪਤ ਅਗਾਨੇ ਹਰ ਗੁਣਹਿ ਗਾਈ, ਜਨ ਨਾਨਕ ਹਰ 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 ਧਿਆਏ। ਬਸੰਤ ਮਹੱਲਾ ਪੰਜਵਾਂ। ਹਟਵਾਣੀ ਧਨ ਮਾਲ ਹਾਟ ਕੀਤ, ਜੁਆਰੀ ਜੂਏ ਮਾਹੇ ਚੀਤ। ਅਮਲੀ ਜੀਵੈ ਅਮਲ ਖਾਈ, ਤਿਉ ਹਰ ਜਨ ਜੀਵੈ ਹਰ ਧਿਆਏ। ਆਪਣੇ ਰੰਗ ਸਭ ਕੋ ਰਚੈ, ਜਿਤ ਪ੍ਰਭ ਲਾਇਆ ਤਿਤ ਤਿਤ ਲੱਗੈ। ਰਹਾਉ। ਮੇਘ ਸਮੈ ਮੋਰ ਨਿਰਤਕਾਰ, ਚੰਦ ਦੇਖ ਬਿਗਸਹਿ ਕਉ ਲਾਰ। ਮਾਤਾ ਬਾਰਕ ਦੇਖ ਆਨੰਦ, ਤਿਉ ਹਰ ਜਨ ਜੀਵਹਿ ਜਪ ਗੋਵਿੰਦ। ਸਿੰਘ ਰੁਚੈ ਸਦ ਭੋਜਨ ਮਾਸ, ਰਣ ਦੇਖ ਸੂਰੇ ਚਿਤ ਉਲਾਸ। ਕਿਰਪਨ ਕੋ ਅਤ ਧਨ ਪਿਆਰ, ਹਰ ਜਨ ਕੋ ਹਰ ਹਰ ਆਧਾਰ। ਸਰਬ ਰੰਗ ਇਕ ਰੰਗ ਮਾਹੇ, ਸਰਬ ਸੁਖਾਂ ਸੁਖ ਹਰ ਕੈ ਨਾਏ। ਤਿਸੈ ਪ੍ਰਾਪਤ ਇਹੋ ਨਿਧਾਨ, ਨਾਨਕ ਗੁਰ ਜਿਸ ਕਰੇ ਦਾਨ। ਬਸੰਤ ਮਹੱਲਾ ਪੰਜਵਾਂ। ਤਿਸ ਬਸੰਤ ਜਿਸ ਪ੍ਰਭ ਕਿਰਪਾਲ, ਤਿਸ ਬਸੰਤ ਜਿਸ ਗੁਰ ਦਇਆਲ। ਮੰਗਲ ਤਿਸ ਕੈ ਜਿਸ ਏਕ ਕਾਮ, ਤਿਸ ਸਦ ਬਸੰਤ ਜਿਸ ਹਿਰਦੈ ਨਾਮ। ਗ੍ਰਹਿ ਤਾਂ ਕੇ ਬਸੰਤ ਗਨੀ, ਜਾਂ ਕੈ ਕੀਰਤਨ ਹਰ ਧੁਨੀ। ਰਹਾਉ। ਪ੍ਰੀਤ ਪਾਰ ਬ੍ਰਹਮ ਮੌਲ ਮਨਾ, ਗਿਆਨ ਕਮਾਈਐ ਪੂਛ ਜਨਾ। ਸੋ ਤਪਸੀ ਜਿਸ ਸਾਧ ਸੰਗ, ਸਦ ਧਿਆਨੀ ਜਿਸ ਗੁਰਹਿ ਰੰਗ। ਸੇ ਨਿਰਭਉ ਜਿਨ ਭਉ ਪਿਆ, ਸੋ ਸੁਖੀਆ ਜਿਸ ਭਰਮ ਗਿਆ। ਸੋ ਇਕਾਂਤੀ ਜਿਸ ਹਿਰਦਾ ਥਾਈ, ਸੋਈ ਨਿਹਚਲ ਸਾਚ ਠਾਈ। ਏਕਾ ਖੋਜੈ ਏਕ ਪ੍ਰੀਤ, ਦਰਸ਼ਨ ਪਰਸਨ ਹੀਤ ਚੀਤ। ਹਰ ਰੰਗ ਰੰਗਾ ਸਹਿਜ ਮਾਨ, ਨਾਨਕ ਦਾਸ ਤਿਸ ਜਨ ਕੁਰਬਾਨ। ਬਸੰਤ ਮਹੱਲਾ ਪੰਜਵਾਂ। ਜੀ ਪ੍ਰਾਨ ਤੁਮ ਪਿੰਡ ਦੀਨ, ਮੁਗਧ ਸੁੰਦਰ ਧਾਰ ਜੋਤ ਕੀਨ। ਸਭ ਜਾਚਕ ਪ੍ਰਭ ਤੁਮ ਦਇਆਲ, ਨਾਮ ਜਪਤ ਹੋਵਤ ਨਿਹਾਲ। ਮੇਰੇ ਪ੍ਰੀਤਮ ਕਾਰਨ ਕਰਨ ਜੋਗ, ਹਉ ਪਾਵੋ ਤੁਮ ਤੇ ਸਗਲ ਥੋਕ। ਰਹਾਉ। ਨਾਮ ਜਪਤ ਹੋਵਤ ਉਧਾਰ, ਨਾਮ ਜਪਤ ਸੁਖ ਸਹਿਜ ਸਾਰ। ਨਾਮ ਜਪਤ ਪਤ ਸੋਭਾ ਹੋਏ, ਨਾਮ ਜਪਤ ਬਿਗਨ ਨਾਹੀ ਕੋਏ। ਜਾ ਕਾਰਨ ਇਹ ਦਲਭ ਦੇ, ਸੋ ਬੋਲ ਮੇਰੇ ਪ੍ਰਭੂ ਦੇ। ਸਾਧ ਸੰਗਤ ਮਹਿ ਹੋ ਬਿਸਰਾਮ, ਸਦਾ ਹਿਰਦੈ ਜਪੀ ਪ੍ਰਭ ਤੇਰੋ ਨਾਮ। ਤੁਝ ਬਿਨ ਦੂਜਾ ਕੋਏ ਨਾਹੀ, ਸਭ ਤੇਰੋ ਖੇਲ ਤੁਝ ਮਹਿ ਸਮਾਹੇ। ਜਿਉ ਭਾਵੈ ਤਿਉ ਰਾਖ ਲੇ, ਸੁਖ ਨਾਨਕ ਪੂਰਾ ਗੁਰ ਮਿਲੇ। ਬਸੰਤ ਮਹੱਲਾ ਪੰਜਵਾਂ। ਪ੍ਰਭ ਪ੍ਰੀਤਮ ਮੇਰਾ ਸੰਗ ਰਾਏ, ਜਿਸੈ ਦੇਖ ਹਉ ਜੀਵਾਂ ਮਾਏ। ਜਾਂ ਕੈ ਸਿਮਰਨ ਦੁਖ ਨਾ ਹੋਏ, ਕਰ ਦਇਆ ਮਲਾਵੋ ਤਿਸੈ ਮੋਹੇ। ਮੇਰੇ ਪ੍ਰੀਤਮ ਪ੍ਰਾਨ ਆਧਾਰ ਮਨ, ਜੀਉ ਪ੍ਰਾਨ ਸਭ ਤੇਰੋ ਧਨ ਰਹਾਉ। ਜਾਂ ਕੋ ਖੋਜਹਿ ਸੁਰ ਨਰ ਦੇਵ, ਮੁਨ ਜਨ ਸੇਖ ਨਾ ਲਹਿ ਭੇਵ। ਜਾਂ ਕੀ ਗਤ ਮਿਤ ਕਹੀ ਨਾ ਜਾਏ, ਘਟ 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 ਰਹਿਆ ਸਮਾਏ। ਜਾਂ ਕੇ ਭਗਤ ਆਨੰਦ ਮੈਂ, ਜਾ ਕੇ ਭਗਤ ਕੋ ਨਾਹੀ ਖੈ। ਜਾਂ ਕੇ ਭਗਤ ਕੋ ਨਾਹੀ ਭੈ, ਜਾਂ ਕੇ ਭਗਤ ਕੋ ਸਦਾ ਜੈ। ਕੌਣ ਉਪਮਾ ਤੇਰੀ ਕਹੀ ਜਾਏ, ਸੁਖ ਦਾਤਾ ਪ੍ਰਭ ਰਹਿਓ ਸਮਾਏ। ਨਾਨਕ ਜਾਚੈ ਏਕ ਦਾਨ, ਕਰ ਕਿਰਪਾ ਮੋਹਿ ਦੇਹੋ ਨਾਮ। ਬਸੰਤ ਮਹੱਲਾ ਪੰਜਵਾਂ। ਮਿਲ ਪਾਣੀ ਜਿਉ ਹਰੇ ਬੂਟ, ਸਾਧ ਸੰਗਤ ਤਿਉ ਹਉਮੈ ਛੂਟ। ਜੈਸੀ ਦਾਸੇ ਧੀਰ ਮੀਰ, ਤੈਸੇ ਉਧਾਰਨ ਗੁਰਹਿ ਪੀਰ। ਤੁਮ ਦਾਤੇ ਪ੍ਰਭ ਦੇਨ ਹਾਰ, ਨਿਮਖ ਨਿਮਖ ਤਿਸ ਨਮਸਕਾਰ ਰਹਾਉ। ਜਿਸਹਿ ਪਰਾਪਤ ਸਾਧ ਸੰਗ, ਤਿਸ ਜਨ ਲਾਗਾ ਪਾਰ ਬ੍ਰਹਮ ਰੰਗ। ਤੇ ਬੰਧਨ ਤੇ ਭਏ ਮੁਕਤ, ਭਗਤ ਅਰਾਧਹਿ ਜੋਗ ਜੁਗਤ। ਨੇਤਰ ਸੰਤੋਖੇ ਦਰਸ ਪੇਖ, ਰਸਨਾ ਗਾਏ ਗੁਣ ਅਨੇਕ।
ਤ੍ਰਿਸ਼ਨਾ ਬੂਝੀ ਗੁਰ ਪ੍ਰਸਾਦ, ਮਨ ਅਗਾਨਾ ਹਰ ਰਸਹਿ ਸਵਾਦ। ਸੇਵਕ ਲਾਗੋ ਚਰਨ ਸੇਵ, ਆਦ ਪੁਰਖ ਅਪਰੰਪਰ ਦੇਵ। ਸਗਲ ਉਧਾਰਨ ਤੇਰੋ ਨਾਮ, ਨਾਨਕ ਪਾਇਓ ਇਹੋ ਨਿਧਾਨ। ਬਸੰਤ ਮਹੱਲਾ ਪੰਜਵਾਂ। ਤੁਮ ਬਡ ਦਾਤੇ ਦੇ ਰਹੇ, ਜੀ ਪ੍ਰਾਨ ਮਹਿ ਰਵ ਰਹੇ। ਦੀਨੇ ਸਗਲੇ ਭੋਜਨ ਖਾਨ, ਮੋਹਿ ਨਿਰਗੁਣ ਇਕ ਗੁਣ ਨਾ ਜਾਨ। ਹਉ ਕਛੂ ਨਾ ਜਾਣੋ ਤੇਰੀ ਸਾਰ, ਤੂੰ ਕਰ ਗਤ ਮੇਰੀ ਪ੍ਰਭ ਦਇਆਰ। ਰਹਾਉ। ਜਾਪ ਨਾ ਤਾਪ ਨਾ ਕਰਮ ਕੀਤ, ਆਵੈ ਨਾਹੀ ਕਛੂ ਰੀਤ। ਮਨ ਮੈਂ ਰਾਖੋ ਆਸ ਏਕ, ਨਾਮ ਤੇਰੇ ਕੀ ਤਰੋਂ ਟੇਕ। ਸਰਬ ਕਲਾ ਪ੍ਰਭ ਤੁਮ ਪ੍ਰਬੀਨ, ਅੰਤ ਨਾ ਪਾਵਹਿ ਜਲਹਿ ਮੀਨ। ਅਗਮ ਅਗਮ ਊਚਹ ਤੇ ਊਚ, ਹਮ ਥੋਰੇ ਤੁਮ ਬਹੁਤ ਮੂਚ। ਜਿਨ ਤੂੰ ਧਿਆਇਆ ਸੇ ਗਨੀ, ਜਿਨ ਤੂੰ ਪਾਇਆ ਸੇ ਧਨੀ। ਜਿਨ ਤੂੰ ਸੇਵਿਆ ਸੁਖੀ ਸੇ, ਸੰਤ ਸਰਣ ਨਾਨਕ ਪਰੇ। ਬਸੰਤ ਮਹੱਲਾ ਪੰਜਵਾਂ। ਤਿਸ ਤੂੰ ਸੇਵ ਜਿਨ ਤੂੰ ਕੀਆ, ਤਿਸ ਅਰਾਧ ਜਿਨ ਜੀਉ ਦੀਆ। ਤਿਸ ਕਾ ਚਾਕਰ ਹੋਏ ਫਿਰ ਡਾਨ ਨਾ ਲਾਗੈ, ਤਿਸ ਕੀ ਕਰ ਪੋਤਦਾਰੀ ਫਿਰ ਦੂਖ ਨਾ ਲਾਗੈ। ਏਵਡ ਭਾਗ ਹੋਏ ਜਿਸ ਪ੍ਰਾਣੀ, ਸੋ ਪਾਏ ਇਹੋ ਪਦ ਨਿਰਬਾਣੀ। ਰਹਾਉ। ਦੂਜੀ ਸੇਵਾ ਜੀਵਨ ਬਿਰਥਾ, ਕਛੂ ਨਾ ਹੋਈ ਹੈ ਪੂਰਨ ਅਰਥਾ। ਮਾਨਸ ਸੇਵਾ ਖਰੀ ਦੁਹੇਲੀ, ਸਾਧ ਕੀ ਸੇਵਾ ਸਦਾ ਸੁਹੇਲੀ। ਜੇ ਲੋੜ ਹੈ ਸਦਾ ਸੁਖ ਭਾਈ, ਸਾਧੂ ਸੰਗਤ ਗੁਰਹਿ ਬਤਾਈ। ਊਹਾਂ ਜਪੀਐ ਕੇਵਲ ਨਾਮ, ਸਾਧੂ ਸੰਗਤ ਪਾਰ ਗ੍ਰਾਮ। ਸਗਲ ਤਤ ਮਹਿ ਤਤ ਗਿਆਨ, ਸਰਬ ਧਿਆਨ ਮਹਿ ਏਕ ਧਿਆਨ। ਹਰ ਕੀਰਤਨ ਮਹਿ ਊਤਮ ਧੁਨਾ, ਨਾਨਕ ਗੁਰ ਮਿਲ ਗਾਏ ਗੁਨਾ। ਬਸੰਤ ਮਹੱਲਾ ਪੰਜਵਾਂ। ਜਿਸ ਬੋਲਤ ਮੁਖ ਪਵਿੱਤ ਹੋਏ, ਜਿਸ ਸਿਮਰਤ ਨਿਰਮਲ ਹੈ ਸੋਏ। ਜਿਸ ਅਰਾਧੇ ਜਮ ਕਿਛ ਨਾ ਕਹੈ, ਜਿਸ ਕੀ ਸੇਵਾ ਸਭ ਕਿਛ ਲਹੈ। RAM RAM ਬੋਲ RAM RAM, ਤਿਆਗੋ ਮਨ ਕੇ ਸਗਲ ਕਾਮ। ਰਹਾਉ। ਜਿਸ ਕੇ ਧਾਰੇ ਤਰਨ ਆਕਾਸ, ਘਟ ਘਟ ਜਿਸ ਕਾ ਹੈ ਪਰਗਾਸ। ਜਿਸ ਸਿਮਰਤ ਪਤਤ ਪਨੀਤ ਹੋਏ, ਅੰਤ ਕਾਲ ਫਿਰ ਫਿਰ ਨਾ ਰੋਏ। ਸਗਲ ਧਰਮ ਮਹਿ ਊਤਮ ਧਰਮ, ਕਰਮ ਕਰਤੂਤ ਕੈ ਉਪਰ ਕਰਮ। ਜਿਸ ਕੋ ਚਾਹੈ ਸੁਰ ਨਰ ਦੇਵ, ਸੰਤ ਸਭਾ ਕੀ ਲਗੋ ਸੇਵ। ਆਦ ਪੁਰਖ ਜਿਸ ਕੀਆ ਦਾਨ, ਤਿਸ ਕੋ ਮਿਲਿਆ ਹਰ ਨਿਧਾਨ। ਤਿਸ ਕੀ ਗਤ ਮਿਤ ਕਹੀ ਨਾ ਜਾਏ, ਨਾਨਕ ਜਨ ਹਰ ਹਰ ਧਿਆਈ। ਬਸੰਤ ਮਹੱਲਾ ਪੰਜਵਾਂ। ਮਨ ਤਨ ਭੀਤਰ ਲਾਗੀ ਪਿਆਸ, ਗੁਰਦਿਆਲ ਪੂਰੀ ਮੇਰੀ ਆਸ। ਕਿਲ ਵਿਖ ਕਾਟੇ ਸਾਧ ਸੰਗ, ਨਾਮ ਜਪਿਓ ਹਰ ਨਾਮ ਰੰਗ। ਗੁਰ ਪ੍ਰਸਾਦ ਬਸੰਤ ਬਨਾ, ਚਰਨ ਕਮਲ ਹਿਰਦੈ ਉਰ ਧਾਰੀ। ਸਦਾ ਸਦਾ ਹਰ ਜਸ ਸੁਨਾ। ਰਹਾਉ। ਸਮਰੱਥ ਸੁਆਮੀ ਕਾਰਨ ਕਰਨ, ਮੋਹਿ ਨਾਥ ਪ੍ਰਭ ਤੇਰੀ ਸਰਨ। ਜੀ ਜੰਤ ਤੇਰੇ ਆਧਾਰ, ਕਰ ਕਿਰਪਾ ਪ੍ਰਭ ਲੇਹ ਨਿਸਤਾਰ। ਭਵ ਖੰਡਨ ਦੁਖ ਨਾਸ ਦੇਵ, ਸੁਰ ਨਰ ਮੁਨ ਜਨਤਾ ਕੀ ਸੇਵ। ਧਰਨ ਆਕਾਸ ਜਾ ਕੀ ਕਲਾ ਮਾਹੀ, ਤੇਰਾ ਦੀਆ ਸਭ ਜੰਤ ਖਾਹੀ। ਅੰਤਰ ਜਾਮੀ ਪ੍ਰਭ ਦਇਆਲ, ਆਪਣੇ ਦਾਸ ਕੋ ਨਦਰ ਨਿਹਾਲ। ਕਰ ਕਿਰਪਾ ਮੋਹਿ ਦੇਹੋ ਦਾਨ, ਜਪ ਜੀਵੈ ਨਾਨਕ ਤੇਰੋ ਨਾਮ।